ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ। ਕਈ ਲੋਕਾਂ ਦੇ ਦੁੱਖ ਵਿੱਚੋਂ ਵੀ ਆਪਣਾ ਸੁੱਖ ਲੱਭਣ ਡਏ ਹੁੰਦੇ। ਉਦਾਹਰਨ ਦਵਾਂ, ਅੱਜ ਇੱਕ ਗਾਉਣ ਵਾਲਾ ਮਰਿਆ, rajveer jawanda। ਦੁੱਖ ਆ ਕਿਸੇ ਮਾਂ ਦਾ ਪੁੱਤ ਤੁਰ ਗਿਆ, ਬੱਚਿਆਂ ਦਾ ਬਾਪ ਤੁਰ ਗਿਆ, ਦੁੱਖ ਇਸ ਗੱਲ ਦਾ। ਤੁਸੀਂ ਆਖੋਗੇ ਹਾਸਾ ਕਾਹਦਾ ਉਹਦੇ 'ਚ? ਸਾਡਾ ਮੀਡੀਆ ਗਿਰਜਾਂ ਵਾਂਗੂ ਉਹਨਾਂ ਦੇ ਅੱਗੇ ਪਿੱਛੇ ਮੈਕ ਲਈ ਫਿਰਦਾ। ਹੁਣ ਉਸ ਮਾਂ ਨੂੰ ਪੁੱਛੋ ਜਿਹਦਾ ਪੁੱਤ ਜਵਾਨ ਛੇ ਫੁੱਟ ਮਰਿਆ ਪਿਆ ਹੋਊਗਾ, ਤੁਸੀਂ ਉਹਦੇ ਮੂੰਹ 'ਚ ਮੈਕ ਤੋਂ ਉਹਨਾਂ ਦੇ ਕਿੰਨੀ ਕੁ ਔਕਾਤ ਤੁਹਾਡੀ ਚੰਗੀ ਲੱਗੂਗੀ? ਦਸ ਦਿਨ ਹੋ ਗਏ ਆ ਜਿੱਦਣ ਦਾ ਐਕਸੀਡੈਂਟ ਹੋਇਆ, ਹੁਣ ਉੱਠ ਪਿਆ, ਹੁਣ ਵੈਂਟੀਲੇਟਰ ਤੇ ਆ, ਹੁਣ ਇਹ ਆ। ਇਸ ਅੱਜ ਦੇ ਡੇਟ ਵਾਲੇ ਨੱਬੇ ਪਰਸੈਂਟ ਮੀਡੀਏ ਨੇ ਲੋਕਾਂ ਦੀਆਂ ਲਾਸ਼ਾਂ ਦੇ ਵਿੱਚੋਂ ਵੀ ਵਿਊ ਲੈ ਕੇ ਪੈਸੇ ਇਕੱਠੇ ਕੀਤੇ ਆ। ਆ ਹੜ੍ਹ ਆਏ ਨਾ ਪੰਜਾਬ 'ਚ, ਨੱਬੇ ਪਚਾਨਵੇਂ ਪਰਸੈਂਟ ਮੀਡੀਆ ਉਹ ਸੀ ਜਿਹੜਾ ਸਿਰਫ ਵਿਊ ਲੈਣ ਡਿਆ ਸੀ ਤੇ ਪੈਸੇ ਕਮਾਉਣ ਡਿਆ ਸੀ। ਮੈਂ ਉਹਨਾਂ ਲੋਕਾਂ ਨੂੰ ਵੀ ਜਾਣਦਾ ਜਿਨ੍ਹਾਂ ਨੇ ਦਸ ਦਸ ਹਜ਼ਾਰ ਰੁਪਈਆ ਦਿਹਾੜੀਆਂ ਲਾ ਲਾ ਕੇ ਵੀ ਲੋਕਾਂ ਦੀ ਮਦਦ ਕੀਤੀ ਆ। ਸਾਡੇ ਢਾਡੀਆਂ ਨੇ ਕੀਤੀ, ਸਾਡੇ ਰਾਗੀਆਂ ਨੇ ਕੀਤੀ, ਕਥਾਵਾਚਕ ਪ੍ਰਚਾਰਕਾਂ ਨੇ ਕੀਤੀ, ਪਰ ਉਹਨਾਂ ਨੂੰ ਕਿਸੇ ਮੀਡੀਏ ਨੇ ਨਹੀਂ ਵਿਖਾਇਆ। ਮੀਡੀਆ ਵੀ ਉਹਨਾਂ ਦੀ ਅਖਬਾਰ 'ਚ ਫੋਟੋ ਜਾਂ ਉਹਨਾਂ ਦੀ ਫੇਸਬੁੱਕ ਤੇ ਫੋਟੋ ਵਿਖਾਉਂਦਾ ਵਾ ਜਿਹੜਾ ਪੰਜ ਪੰਜ ਕਰੋੜ ਦਿੰਦਾ। ਪੰਜ ਕਰੋੜ ਉਹਨੇ ਤੇ ਦੇਣਾ, ਤੇਰੇ ਵਿਊ ਨਾਲ ਉਦਾਂ ਫੋਕੇ ਹੀ ਵਧਣ ਡਿਆ, ਤੂੰ ਤੇ ਆਪਣੇ ਨੋਟ ਛਾਪਣ ਡਿਆ, ਉਹਦੇ ਮਗਰ ਤੁਰਿਆ ਫਿਰਦਾ। ਅੱਜ ਦੇ ਮੀਡੀਏ ਨੇ ਮਜ਼ਾਕ ਬਣਾਇਆ, ਜਿਹਦੇ ਮਰਜ਼ੀ ਮੂੰਹ 'ਚ ਮੈਕ ਤੁੰਨ ਦਿਓ, ਸੌ ਰੁਪਈਏ ਪੰਜਾਹ ਦਾ ਮੈਕ ਲਓ, ਨਾਲ ਕੇ ਮੋਬਾਈਲ ਲਓ, ਜਿੱਡਾ ਮਰਜ਼ੀ। ਇੱਥੇ ਹਰ ਬੰਦਾ ਹੀ ਇੱਥੇ ਪੱਤਰਕਾਰ ਬਣਿਆ। ਲੱਖ ਦੀ ਲਾਹਨਤ ਇਹੋ ਜਿਹੇ ਪੱਤਰਕਾਰਾਂ ਤੇ ਜਿਹੜੇ ਲੋਕਾਂ ਦੀਆਂ ਲਾਸ਼ਾਂ ਦੇ ਵਿੱਚੋਂ ਵੀ ਵਿਊ ਭਾਲਣ ਡਏ ਆ ਤੇ ਗਿਰਜਾਂ ਵਾਂਗੂ ਲੋਕਾਂ ਨੂੰ ਨੋਚਣ ਡਏ ਆ। ਉਹ ਨਿੱਕੇ ਬੱਚੇ ਰੋਂਦੇ ਵੇਖੋ ਕਮਲਿਓ, ਜਿਨ੍ਹਾਂ ਦਾ ਬਾਪ ਤੁਰ ਗਿਆ, ਤੁਸੀਂ ਉਹਦੇ ਚੋਂ ਵੀ ਵਿਊ ਭਾਲਣ ਡਏ। ਇੱਥੇ ਲਾਸ਼ਾਂ ਉੱਤੇ ਵੀ ਲੋਕੀ ਆਪਣੇ ਪੈਸੇ ਭਾਲਦੇ ਆ। ਚਿੜੀਆਂ ਦੀ ਮੌਤ ਗਵਾਰਾਂ ਦਾ ਹਾਸਾ। ਇਹ ਗਵਾਰ ਆ ਮੀਡੀਆ ਸਾਰਾ, ਵਕਾਊ ਆ ਮੀਡੀਆ ਸਾਡੇ ਦੇਸ਼ ਦਾ, ਜਿਹੜਾ ਸਿਰਫ ਤੇ ਸਿਰਫ ਨੋਟ ਭਾਲਣ ਵਾਸਤੇ ਕਿਸੇ ਦੀ ਲਾਸ਼ ਦੇ ਅੱਗੇ ਪਿੱਛੇ। ਪੰਜਾਬ 'ਚ ਮੁੱਦੇ ਹੋਰ ਮੁੱਕ ਗਏ।